ਡੰਡਉਤ ਬੰਦਨ ਅਨਕ ਵਾਰ, ਡੰਡਉਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਣ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਪ੍ਰਭ ਕੀ ਪ੍ਰੀਤ ਸਦਾ ਸੁਖ ਹੋਏ, ਪ੍ਰਭ ਕੀ ਪ੍ਰੀਤ ਦੁਖ ਲੱਗੈ ਨ ਕੋਏ। ਪ੍ਰਭ ਕੀ ਪ੍ਰੀਤ ਹਉਮੈ ਮਲ ਖੋਏ, ਪ੍ਰਭ ਕੀ ਪ੍ਰੀਤ ਸਦ ਨਿਰਮਲ ਹੋਏ। ਸੁਣੋ ਮੀਤ ਐਸਾ ਪ੍ਰੇਮ ਪਿਆਰ, ਜੀਅ ਪ੍ਰਾਨ ਘਟ ਘਟ ਆਧਾਰ। ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ। ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ।
ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ। ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ।
ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ। ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ।
ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ। ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ।
ਪ੍ਰੀਤ ਜੀ ਮੈਂ ਤੇਰੇ ਨਾਲ, ਪ੍ਰੀਤ ਜੀ ਮੈਂ ਤੇਰੇ ਨਾਲ।
ਜੀ ਮੈਂ ਤੇਰੇ ਨਾਲ।
ਪ੍ਰੀਤ ਜੀ ਮੈਂ ਤੇਰੇ ਨਾਲ।
ਪ੍ਰੀਤ ਜੀ ਮੈਂ ਤੇਰੇ ਨਾਲ, ਪ੍ਰੀਤ ਜੀ ਮੈਂ ਤੇਰੇ ਨਾਲ।
ਮੈਂ ਤੇਰੇ ਨਾਲ, ਪ੍ਰੀਤ ਜੀ ਮੈਂ ਤੇਰੇ ਨਾਲ।
ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ। ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ।
ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ। ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ
ਵਾਹਿਗੁਰੂ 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 ਵਾਹਿਗੁਰੂ।
ਰੱਬ ਕੀ ਪ੍ਰੀਤ ਸਦਾ ਸੁਖ ਹੋਏ।
ਵਾਹਿਗੁਰੂ ਵਾਹਿਗੁਰੂ।
ਰੱਬ ਕੀ ਪ੍ਰੀਤ
ਵਾਹਿਗੁਰੂ।
ਦੁੱਖ ਲੱਗੈ ਨਾ ਕੋਏ।
ਵਾਹਿਗੁਰੂ ਵਾਹਿਗੁਰੂ।
ਮੂੰਹ ਲਾਲਣ ਸਿਉ ਪ੍ਰੀਤ ਬਣੀ।
ਵਾਹਿਗੁਰੂ ਵਾਹਿਗੁਰੂ।
ਤੋਰੀ ਨਾ ਟੂਟੈ, ਛੋਰੀ ਨਾ ਛੂਟੈ,
ਵਾਹਿਗੁਰੂ
ਐਸੀ ਮਾਧੋ ਖਿੰਚ ਤਣੀ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪਰਮ ਸਤਿਕਾਰਯੋਗ ਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾਰੇ, ਕਰੋੜਾਂ ਬ੍ਰਹਮੰਡਾਂ ਦੇ ਮਾਲਕ, ਹਾਜ਼ਰ ਹਜੂਰ ਜ਼ਹਰ ਹਜੂਰ, ਬਾਣੀ ਕੇ ਬਹੁਤ ਚਬਰਾਂ ਤਖਤਾਂ ਦੇ ਮਾਲਕ, ਸੰਸਾਰ ਦੇ ਸਾਂਝੇ ਰਹਿਬ ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਗੁਰਤਾ ਗੱਦੀ ਤੇ ਬਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਪਾਰ ਰਹਿਮਤ ਕਿਰਪਾ ਦਾ ਸਦਕਾ, ਮਹਾਨ ਸ਼ਹੀਦਾਂ ਦੀ ਕਿਰਪਾ ਦਾ ਸਦਕਾ, ਨਿਤ ਨੇਮ ਨਿਤਾ ਪ੍ਰਤੀ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਜਿਤਨੇ ਵੀ ਮਾਈ ਭਾਈ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ, ਸੇਵਾ ਸਿਮਰਨ ਬਾਣੀ ਦੇ ਲਾਹੇ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ, ਸਮੇਂ ਨੂੰ ਅਤੇ ਸਵਾਸਾਂ ਨੂੰ ਸਫਲੇ ਬਣਾ ਰਹੇ ਹੋ, ਵਡਭਾਗੀ ਹੋ। ਮੂਲ ਲਾਲਣ ਸਿਉ ਪ੍ਰੀਤ ਬਣੀ, ਤੋਈ ਨਾ ਛੂਟੈ ਸੋਈ ਨਾ ਛੂਟੈ, ਐਸੀ ਮਾਧੋ ਖਿੱਚ ਤਨੀ। ਜਿਨ੍ਹਾਂ ਦੀ ਗੁਰੂ ਅਕਾਲ ਪੁਰਖ ਵਾਹਿਗੁਰੂ ਨਾਲ ਪ੍ਰੀਤ ਬਣ ਗਈ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਜੋ ਤੋਰੀ। ਜਹ ਜਹ ਜਾਓ ਤਹਾਂ ਤੇਰੀ ਸੇਵਾ, ਤੁਮ ਸੋ ਠਾਕੁਰ ਔਰ ਨ ਦੇਵਾ। ਤੁਮਰੇ ਭਜਨ ਕਟਹਿ ਜਮ ਫਾਸਾ, ਭਗਤ ਹੇਤ ਗਾਵੈ ਰਵਿਦਾਸਾ। ਜਿਨ੍ਹਾਂ ਦੀ ਪ੍ਰੀਤ ਗੁਰੂ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਨਾਲ ਬਣ ਗਈ, ਜਮਾਂ ਦੀ ਫਾਹੀ ਵੀ ਕੱਟੀ ਗਈ, ਦੁੱਖਾਂ ਦੀ ਗੱਲ ਤਾਂ ਦੂਰ ਹੈ, ਪਾਪਾਂ ਦੀ ਗੱਲ ਦੂਰ, ਜਮਾਂ ਦੀ ਫਾਹੀ ਤੋਂ ਹੀ ਬਚ ਗਏ, ਨਰਕਾਂ ਦੇ ਕੁੰਡ ਤੋਂ ਬਚ ਗਏ, ਜਿਨ੍ਹਾਂ ਦੀ ਗੁਰੂ ਦੇ ਨਾਲ ਪ੍ਰੀਤ ਬਣ ਗਈ। ਸੰਸਾਰ ਨਾਲ ਹੀ ਜੋੜੀ ਉਹਨਾਂ ਵਾਲੇ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਅਵਰ ਜਿਵੇਂ ਪਾਤਸ਼ਾਹ ਦੀ ਬਾਣੀ ਕਹਿੰਦੀ ਆ ਨਾ ਭਾਈ, ਲੋਕ ਕੁਟੰਬ ਸਭੂ ਤੇ ਤੋਰੈ, ਤੂੰ ਆਪਣ ਵੇਢੀ ਆਵੈ ਹੋ। ਸੰਸਾਰ ਨਾਲੋਂ ਪ੍ਰੀਤ ਟੁੱਟ ਜਾਣੀ ਹੈ ਜਦੋਂ ਅਕਾਲ ਪੁਰਖ ਵਾਹਿਗੁਰੂ ਨਾਲ ਪੈ ਜਾਣੀ ਹੈ। ਫਿਰ ਉਹ ਆਪ ਅਕਾਲ ਪੁਰਖ ਵਾਹਿਗੁਰੂ ਜੀ ਵਹਿੰਦੇ ਨੇ ਹਿਰਦੇ ਵਿੱਚ ਆ ਕੇ। ਸਿੱਧੇ ਸ਼ਬਦਾਂ ਦੇ ਵਿੱਚ ਜਿਹੜੀ ਪੰਕਤੀ ਪੜ੍ਹ ਰਹੇ ਹਾਂ ਆਪਾਂ, ਉਹਦੇ ਅਰਥ ਸਿੱਧੀ ਸਮਝ ਆ ਜਾਂਦੇ। ਪ੍ਰਭ ਕੀ ਪ੍ਰੀਤ ਸਦਾ ਸੁਖ ਹੋਏ। ਕਹਿੰਦੇ ਹੇ ਮੇਰੇ ਮਿੱਤਰ ਮਨੁੱਖ, ਪ੍ਰਮਾਤਮਾ ਦੀ ਪ੍ਰੀਤ ਆਪਣੇ ਹਿਰਦੇ ਵਿੱਚ ਵਸਾ, ਉਸ ਨੂੰ ਸਦਾ ਆਤਮਿਕ ਆਨੰਦ ਮਿਲਦਾ ਰਹਿੰਦਾ ਹੈ। ਸਦਾ ਭਾਵ ਇੱਥੇ ਵੀ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇੱਥੇ ਵੀ ਸੁੱਖ ਹੈ ਅਤੇ ਪਰਲੋਕ ਵਿੱਚ ਵੀ ਸੁੱਖ ਹੈ, ਅਤੇ ਅੰਦਰ ਵੀ ਸੁੱਖ ਤੇਰੇ ਬਾਹਰ ਵੀ ਸੁੱਖ। ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੈ ਹੈ ਸੰਗ। ਘਰ ਕਹਿ ਲਿਆ ਹਿਰਦੇ ਰੂਪ ਨੂੰ, ਆ ਸਰੀਰ ਨੂੰ ਕਹਿ ਲਈਏ, ਘਰ ਬਾਹਰ ਤੇਰਾ ਪਰਵਾਸਾ, ਬਾਹਰ ਵੀ ਪਰਵਾਸਾ ਤੇਰਾ, ਜਿਹੜੇ ਸੰਸਾਰ ਵਿੱਚ ਵਿਚਰ ਰਹੇ ਆ, ਅਤੇ ਸਾਡੇ ਹਿਰਦੇ ਘਰ ਵਿੱਚ ਵੀ ਪਰਮਾਤਮਾ ਤੇਰਾ ਵਾਸਾ ਹੈ। ਤੂੰ ਜਨ ਕੈ ਹੈ ਸੰਗ, ਜਦ ਸਾਡੇ ਸੰਗ ਤੂੰ ਹੋ ਜਾਏਗਾ ਪਰਮਾਤਮਾ, ਫਿਰ ਕਹਿ ਲਈਏ ਦੁੱਖਾਂ ਦਾ ਪਾਪਾਂ ਦਾ ਨਾਸ ਹੋ ਜਾਂਦਾ ਹੈ। ਪ੍ਰਭ ਕੀ ਪ੍ਰੀਤ ਦੁੱਖ ਲੱਗੈ ਨਾ ਕੋਏ। ਜਦ ਗੁਰੂ ਨਾਲ ਪ੍ਰੀਤ ਬਣ ਗਈ ਫਿਰ ਦੁੱਖ ਨਹੀਂ ਕੋਈ ਪੋ ਸਕਦਾ। ਪ੍ਰਭ ਕੀ ਪ੍ਰੀਤ ਹਉਮੈ ਮਲ ਖੋਏ। ਹੁਣ ਹਉਮੈ ਦੀ ਗੱਲ ਵੱਡੀ ਹੈ, ਜਦ ਪ੍ਰੀਤ ਬਣ ਗਈ ਫਿਰ ਹਉਮੈ ਨਹੀਂ ਰਹਿੰਦੀ ਬੰਦੇ ਵਿੱਚ। ਮਹਾਰਾਜ ਕਹਿੰਦੇ ਨਾ ਭਾਈ, ਹੋਵੈ ਨਾਵੈ ਨਾਲ ਵਿਰੋਧ ਹੈ। ਨਾਵੈ ਕਹਿੰਦੇ ਨੇ ਪਰਮੇਸ਼ਰ ਦੇ ਨਾਮ ਨੂੰ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕਠਾਏ। ਹਉਮੈ ਵਿੱਚ ਸੇਵਾ ਨ ਹੋਵਈ ਤਾਂ ਮਨ ਬਿਰਥਾ ਜਾਏ। ਹਉਮੈ ਵਿੱਚ ਨਾਮ ਜਪਿਆ, ਸੰਗਤ ਕਰੀ ਅਤੇ ਸੇਵਾ ਕਰੀ, ਬਾਣੀ ਪੜ੍ਹੀ, ਉਹ ਫਿਰ ਭਾਈ ਬੇਅਰਥ ਚਲੀ ਜਾਂਦੀ ਹੈ। ਮਹਾਰਾਜ ਕਹਿੰਦੇ ਜੇ ਆਪਾਂ ਇਹ ਹਮੀ ਕਰ ਲਵਾਂਗੇ। ਪਰ ਪ੍ਰੀਤ ਬਣਾਉਣੀ ਬੜੀ ਔਖੀ ਹੈ। ਕਿਸੇ ਸਾਧੂ ਨੇ ਲਿਖ ਕੇ ਲਾਇਆ ਵੀ ਪਰਮਾਤਮਾ ਨਾਲ ਪ੍ਰੀਤ ਪਾਉਣੀ ਬੜੀ ਔਖੀ ਹੈ, ਲਿਖ ਕੇ ਲਾਤਾ ਛੱਪਰੀ ਦੇ ਮੂਹਰੇ। ਪ੍ਰੀਤ ਲਾਤੀ ਬੜੀ ਔਖੀ ਹੈ ਪਾਉਣੀ ਪਰਮਾਤਮਾ ਦੇ ਨਾਲ, ਹੈ ਵੀ ਔਖੀ ਭਾਈ, ਆਪਾਂ ਵੀ ਜਾਣਦੇ ਹਾਂ, ਕਿਉਂਕਿ ਬੜੀ ਔਖੀ ਪ੍ਰੀਤ ਬਣਨੀ ਹੈ ਪਰਮਾਤਮਾ ਦੇ ਨਾਲ। ਭਗਤ ਜੀ ਕਹਿੰਦੇ ਨੇ, ਭਗਤ ਕਬੀਰ ਜੀ, ਕਬੀਰ ਪ੍ਰੀਤ ਇੱਕ ਸਿਉ ਕੀਏ ਆਨ ਦੁਬਿਧਾ ਜਾਏ। ਅਸੀਂ ਇੱਕ ਨਾਲ ਨਹੀਂ ਪ੍ਰੀਤ ਕਰਦੇ, ਪਤਾ ਨਹੀਂ ਸੰਸਾਰ ਵਿੱਚ ਕਿੱਥੇ ਕਿੱਥੇ ਮੱਥੇ ਟੇਕਾਂਗੇ ਅਸੀਂ। ਆਨ ਦੁਬਿਧਾ ਜਾਏ, ਦੁਬਿਧਾ ਵਿੱਚ ਪਏ ਰਹਿੰਦੇ ਆ, ਕਦੇ ਇੱਥੇ ਮੱਥਾ ਟੇਕ ਲਈ, ਕਦੇ ਇੱਥੇ ਟੇਕ ਲਈਏ, ਇੱਥੋਂ ਵੀ ਭਲਾ ਹੋ ਜੇ, ਇੱਥੋਂ ਵੀ ਭਲਾ ਹੋ ਜੇ।
ਫਿਰ ਮਹਾਰਾਜ ਕਹਿੰਦੇ ਭਾਵੈ ਲਾਂਭੇ ਕੇਸ ਕਰ, ਭਾਵੈ ਘਰ ਮੁੰਡਾਏ। ਚਾਹੇ ਭਾਈ ਮੁੰਡਨ ਕਰਵਾ ਲੈ ਤੇ ਜਟਾਂ ਰੱਖ ਲੈ, ਜੇ ਪ੍ਰਮਾਤਮਾ ਨਾਲ ਪ੍ਰੀਤ ਨਹੀਂ ਬਣੀ। ਸਾਧੂ ਨੇ ਲਿਖ ਕੇ ਲਾਤਾ ਵੀ ਪ੍ਰਮਾਤਮਾ ਨਾਲ ਪ੍ਰੀਤ ਪਾਉਣੀ ਬੜੀ ਔਖੀ ਹੈ, ਸੱਚ ਇਹ ਵੀ ਹੈ। ਪਰ ਇੱਕ ਹੋਰ ਅੱਤਿਆ ਹੋਇਆ ਨੰਗਿਆ ਕਹਿੰਦਾ ਕੀ ਲਿਖ ਕੇ ਲਾਇਆ? ਕਹਿੰਦਾ ਜੀ ਪ੍ਰਮਾਤਮਾ ਨਾਲ ਪ੍ਰੀਤ ਪਾਉਣੀ ਬੜੀ ਔਖੀ ਹੈ। ਕਹਿੰਦਾ ਢਾ ਦੇ, ਪ੍ਰੀਤ ਤਾਂ ਬਣ ਜਾਵੇਗੀ ਪਰ ਨਿਭਾਉਣੀ ਬੜੀ ਔਖੀ ਹੈ। ਇਹ ਵੀ ਸੱਚ ਹੈ ਭਾਈ, ਜੇ ਪ੍ਰੀਤ ਬਣ ਗਈ ਨਾ, ਪ੍ਰੀਤ ਗੁਰੂ ਨਾਲ, ਫਿਰ ਨਿਭਾਉਣੀ ਬੜੀ ਔਖੀ ਹੋ ਜਾਂਦੀ ਹੈ। ਜੇ ਹੁਣ ਆਪਾਂ ਕਹਿ ਲਈਏ, ਕਈ ਵਾਰ ਬੇਨਤੀ ਕਰਦੇ ਹੁੰਦੇ ਆ ਨਾ ਵੀ ਮੌਸਮ ਦੇ ਨਾਲ ਅਸੀਂ ਗੁਰੂ ਘਰ ਆਉਣਾ, ਮੌਸਮ ਚੰਗਾ ਤਾਂ ਆ ਗਏ, ਮਾੜਾ ਆ ਗਿਆ, ਠੰਡ ਆ ਗਈ, ਗਰਮੀ ਆ ਗਈ ਤਾਂ ਆਉਣੋਂ ਹਟ ਗਏ, ਦੁੱਖ ਆ ਗਿਆ ਕੋਈ ਤਾਂ ਆਉਣੋਂ ਹਟ ਗਏ। ਇਹ ਨਿਤਨੇਮ ਕਰਨਾ, ਨਿਤਾ ਪ੍ਰਤੀ ਆਉਣਾ, ਗੁਰੂ ਨਾਲ ਪ੍ਰੀਤ ਤਾਂ ਹੀ ਬਣੇਗੀ ਭਾਈ। ਕਹਿੰਦੇ ਲਾਹ ਦੇ ਪਰਚੀ ਕਿਵੇਂ ਲਾਈ ਹੈ ਇਹ? ਕਹਿੰਦੇ ਪਲੇਟ ਲਾਹ ਦੇ ਲਿਖ ਕੇ, ਕਹਿੰਦੇ ਜੇ ਪ੍ਰੀਤ ਆ ਨਾ ਮਹਾਰਾਜ ਨਾਲ, ਕਹਿੰਦੇ ਪੈ ਤਾਂ ਜਾਵੇਗੀ, ਨਿਭਾਉਣੀ ਔਖੀ ਹੈ। ਫਿਰ ਉਹਨਾਂ ਦਾ ਹਾਲਤ ਕੀ ਬਣਦੀ ਹੈ ਭਾਈ? ਉਹ ਰੱਬ ਦੇ ਪਿਆਰੇ ਕਹਿੰਦੇ ਨੇ ਹਨ ਭਾਈ, ਸਗਲ ਦਵਾਰ ਕੋ ਛੱਡ ਕੇ ਗਏ ਤੁਹਾਰੋ ਦੁਆਰ। ਮਹਾਰਾਜ ਕਿਹਦੇ ਦੁਆਰੇ ਜਾਈਏ? ਕਿਸ ਦੇ ਦਰ ਜਾਵਾਂ ਮੈਂ ਛੱਡ ਕੇ ਦੁਆਰਾ ਤੇਰਾ, ਕਿਸ ਦੇ ਦਰ ਜਾਵਾਂ ਮੈਂ ਛੱਡ ਕੇ ਦੁਆਰਾ ਤੇਰਾ,
ਕਿਸ ਦੇ ਦਰ ਜਾਵਾਂ ਮੈਂ
ਛੱਡ ਕੇ ਦੁਆਰਾ ਤੇਰਾ,
ਕਿਸ ਦੇ ਦਰ ਜਾਵਾਂ ਮੈਂ ਛੱਡ ਕੇ ਦੁਆਰਾ ਤੇਰਾ।
ਕਿਸ ਦੇ ਦਰ ਜਾਵਾਂ ਮੈਂ ਛੱਡ ਕੇ ਦੁਆਰਾ ਤੇਰਾ, ਕਿਸ ਦੇ ਦਰ ਜਾਵਾਂ ਮੈਂ ਛੱਡ ਕੇ ਦੁਆਰਾ ਤੇਰਾ।
ਜੀ ਕਿਸ ਦੇ ਦਰ ਜਾਵਾਂ ਮੈਂ ਛੱਡ ਕੇ ਦੁਆਰਾ ਤੇਰਾ, ਕਿਸ ਦੇ ਦਰ ਜਾਵਾਂ ਮੈਂ ਛੱਡ ਕੇ ਦੁਆਰਾ ਤੇਰਾ।
ਛੱਡ ਕੇ ਦੁਆਰਾ ਤੇਰਾ, ਛੱਡ ਕੇ ਦੁਆਰਾ ਤੇਰਾ,
ਛੱਡ ਕੇ ਦੁਆਰਾ ਤੇਰਾ, ਛੱਡ ਕੇ ਦੁਆਰਾ ਤੇਰਾ।
ਛੱਡ ਕੇ ਦੁਆਰਾ ਤੇਰਾ, ਛੱਡ ਕੇ ਦੁਆਰਾ ਤੇਰਾ,
ਛੱਡ ਕੇ ਦੁਆਰਾ ਤੇਰਾ, ਛੱਡ ਕੇ ਦੁਆਰਾ ਤੇਰਾ।
ਕਿਸ ਦੇ ਦਰ ਜਾਵਾਂ ਮੈਂ ਛੱਡ ਕੇ ਦੁਆਰਾ ਤੇਰਾ, ਕਿਸ ਦੇ ਦਰ ਜਾਵਾਂ ਮੈਂ ਛੱਡ ਕੇ ਦੁਆਰਾ ਤੇਰਾ।
ਕਿਸ ਦੇ ਦਰ ਜਾਵਾਂ ਮੈਂ ਛੱਡ ਕੇ ਦੁਆਰਾ ਤੇਰਾ, ਕਿਸ ਦੇ ਦਰ ਜਾਵਾਂ ਮੈਂ ਛੱਡ ਕੇ ਦੁਆਰਾ ਤੇਰਾ।
ਸਗਲ ਦੁਆਰ ਕੋ ਛਾੜ ਕੇ ਗਏ ਤੁਹਾਰੋ ਦੁਆਰ,
ਗਇਓ ਤੁਹਾਰੋ ਦੁਆਰ ਹੋ,
ਬਾਹੇ ਗਏ ਕੀ ਲਾਜ ਆਸ ਗੋਬਿੰਦ ਦਾਸ ਤੁਹਾਰ।
ਗੋਬਿੰਦ ਦਾਸ ਤੁਹਾਰ।
ਫਿਰ ਉਹਨਾਂ ਦੀ ਹਾਲਤ ਇਹ ਬਣਦੀ ਹੈ, ਮਹਾਰਾਜ ਅਸੀਂ ਕਿਸ ਦੇ ਦਰ ਜਾਈਏ? ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਬਾਕੀ ਤਾਂ ਮਹਾਰਾਜ ਸਾਰਿਆਂ ਪਾਸੋਂ ਤੋੜ ਲਈ, ਤੇਰੇ ਨਾਲ ਜੋੜੀ ਹੈ ਤੇ ਹੁਣ ਕਿੱਥੇ ਜਾਈਏ ਅਸੀਂ? ਤੇਰੀ ਬਣ ਕੇ ਰਹਿਣਾ, ਪਰ ਪ੍ਰੀਤ ਬਣੂ ਕਦੋਂ? ਸਾਧ ਸੰਗਤ ਬਿਨਾ ਭਾਉ ਨਹੀਂ ਉਪਜੈ, ਭਾ ਬਿਨ ਭਗਤ ਨਹੀਂ ਹੋਏ ਤੇਰੀ। ਇਹ ਰੱਬ ਦੇ ਪਿਆਰੇ ਨਾਲ ਮਿਲ ਕੇ ਗੁਰੂ ਦੇ ਨਾਲ ਪ੍ਰੀਤ ਫੇਰ ਬਣਨੀ ਹੈ। ਆ ਸੰਗਤ ਵਿੱਚ ਬੈਠਾਂਗੇ, ਸਾਧ ਸੰਗਤ ਬਿਨਾ ਭਾਉ, ਭਾਉ ਦਾ ਭਾਵ ਹੈ ਪ੍ਰੇਮ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਗੁਰੂ ਨਾਲ ਪ੍ਰੇਮ ਪਾ ਲਿਆ, ਜਿਨ੍ਹਾਂ ਨੇ ਪਰਮਾਤਮਾ ਨੂੰ ਪਾ ਲਿਆ, ਜਿਹੜੇ ਪਰਮਾਤਮਾ ਨੂੰ ਭਾਵੇ, ਸਹੀ ਸੁੰਦਰ ਸੋਹਣੇ ਸਾਧ ਸੰਗ ਜਿਨ ਵਹਿਣੇ। ਜਦ ਸੰਗਤ ਵਿੱਚ ਬੈਠਾਂਗੇ ਫਿਰ ਆਪਾਂ ਨੂੰ ਕੋਈ, ਆਪਾਂ ਕਿਤੇ ਯਾਤਰਾ ਤੇ ਚਲੇ ਜਾਂਦੇ, ਆਪਾਂ ਨੂੰ ਚੀਜ਼ ਸੋਹਣੀ ਲੱਗਦੀ ਹੈ, ਉਹ ਆਪਾਂ ਘਰ ਵਾਸਤੇ ਆਪਣੇ ਵਾਸਤੇ ਲੈ ਕੇ ਆਉਣੇ ਆ ਨਾ। ਫਿਰ ਜਦ ਸੰਗਤ ਵਿੱਚ ਬੈਠਾਂਗੇ, ਮਹਾਰਾਜ ਕਹਿੰਦੇ ਨਾ ਭਾਈ ਸਹੀ ਸੁੰਦਰ ਸੋਹਣੇ ਸਾਧ ਸੰਗ ਜਿਨ ਵਹਿਣੇ। ਹੁਣ ਜੋ ਸੋਹਣੇ ਲੱਗਦੇ ਨੇ ਫਿਰ ਪਰਮਾਤਮਾ ਨੂੰ, ਜਿਵੇਂ ਆਪਾਂ ਨੂੰ ਕੋਈ ਚੀਜ਼ ਵਸਤੂ ਵਧੀਆ ਲੱਗਦੀ ਹੈ ਨਾ, ਆਪਾਂ ਆਪਣੇ ਘਰੇ ਲੈ ਕੇ ਆਵਾਂਗੇ। ਜਦ ਸੰਗਤ ਵਿੱਚ ਬੈਠਾਂਗੇ ਫਿਰ ਪਰਮਾਤਮਾ ਨੂੰ ਸੋਹਣੇ ਲੱਗਾਂਗੇ, ਫਿਰ ਪ੍ਰੀਤ ਵੀ ਆਪੇ ਬਣ ਜਾਣੀ ਹੈ ਨਾ। ਸਾਧ ਸੰਗਤ ਬਿਨਾਂ ਭਾਉ ਨਹੀਂ ਉਪਜੈ, ਭਾਵ ਬਿਨ ਭਗਤ ਨਹੀਂ ਹੋਏ ਤੇਰੀ। ਇੱਥੇ ਭਾਵ ਦਾ ਡਰ ਵੀ ਹੈ, ਡਰ ਤੋਂ ਬਿਨਾਂ ਭਗਤੀ ਵੀ ਨਹੀਂ ਹੁੰਦੀ। ਜੇ ਆਪਾਂ ਸਮਝ ਜਾਵਾਂਗੇ ਹਾਜ਼ਰ ਨਾਜ਼ਰ ਹੈ ਮਹਾਰਾਜ, ਫਿਰ ਪ੍ਰੀਤ ਬਣ ਜਾਵੇਗੀ। ਹੁਣ ਇਸੇ ਤਰ੍ਹਾਂ ਹੀ ਇੱਕ ਭਾਈ ਮੰਝ, ਸਾਖੀ ਸੁਣੀ ਵੀ ਹੋਵੇਗੀ, ਜਦੋਂ ਪ੍ਰੀਤ ਬਣਦੀ ਹੈ, ਕਿਉਂਕਿ ਪਹਿਲਾਂ ਦੁਬਿਧਾ ਵਿੱਚ ਦੀ ਭਾਈ ਕਬੀਰ ਪ੍ਰੀਤ ਇਕ ਸਿਉ ਕੀਆ ਦੁਬਿਧਾ ਜਾਏ, ਭਾਵੈ ਲਾਂਬੇ ਕੇਸ ਕਰ ਭਾਵੈ ਘਰ ਮੁੰਡਾਏ। ਕੱਲ ਵੀ ਬੇਨਤੀ ਕੀਤੀ ਸੀ, ਵੀ ਭਾਈ ਸਾਡਾ ਤਾਂ ਐਸਾ ਹਾਲ ਹੈ, ਕਿਤੇ ਹਰਾ ਝੰਡਾ ਦੇਖ ਲਈਏ ਨਾ, ਕਿਤੇ ਪੀਰਾਂ ਦਾ ਗੱਡਿਆ ਹੋਇਆ, ਚੌਂਕੀਆਂ ਭਰਨ ਅਸੀਂ ਉੱਥੇ ਜਾਂਦੇ ਹਾਂ, ਸਾਰਾ ਸਾਰਾ ਦਿਨ ਬੈਠੇ ਨੇ, ਰਾਤਾਂ ਨੂੰ ਵੀ ਕਹਿ ਲਈਏ ਫਿਰ ਜਾਂਦੇ ਹਾਂ ਅਸੀਂ। ਕੋਈ ਪੁੱਛਾ ਦਿੰਦਾ, ਕੋਈ ਭਾਈ ਪੱਤਰੀ ਦੇਖਦਾ, ਪਰ ਗੁਰੂ ਦੇ ਦਰਬਾਰ ਤੇ ਸਾਡਾ ਸੁਭਾਅ ਇਹ ਹੈ ਵੀ ਅਸੀਂ ਮਤਲਬ ਸਾਡਾ ਇੱਕਦਮ ਕਿਤੋਂ ਭਲਾ ਹੋ ਜਾਵੇ। ਭਲਾ ਤਾਂ ਅਕਾਲ ਪੁਰਖ ਵਾਹਿਗੁਰੂ ਨੇ ਕਰਨਾ। ਨਾਨਕ ਨਦਰੀ ਨਦਰ ਨਿਹਾਲ। ਜੇ ਇੱਕ ਛਿਨ ਵਿੱਚ ਵੀ ਨਾਦਰ ਪਾਤੀ ਗੁਰੂ ਨਾਨਕ ਪਾਤਸ਼ਾਹ ਨੇ ਸਾਡੇ ਤੇ, ਨਿਹਾਲ ਜੀਵਨ ਹੋ ਜਾਵੇਗਾ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਅੱਖਰ ਤਾਂ ਸਾਡੇ ਹਿਰਦੇ ਵਿੱਚ ਵਸਾਉਂਦੇ ਨਹੀਂ, ਅਸੀਂ ਦਵਾਈ ਲੈਣੀ ਨਹੀਂ, ਫਿਰ ਜਿਹੜੀ ਸਾਡੀ ਬਿਮਾਰੀ ਹੈ ਦੂਰ ਕਿਵੇਂ ਹੋਵੇਗੀ? ਡਾਕਟਰ ਦੇ ਚਲੇ ਜਾਈਏ, ਉਹ ਭਾਈ ਦਵਾਈ ਦਿੰਦਾ ਹੈ, ਪਰਹੇਜ਼ ਵੀ ਦੱਸਦਾ ਹੈ, ਉਹ ਦਵਾਈ ਅਸੀਂ ਲੈਣੀ ਨਹੀਂ, ਨਾ ਕੋਈ ਪਰਹੇਜ਼ ਹੈ। ਫਿਰ ਜੇ ਦਵਾਈ ਲੈ ਲਈ, ਪਰਹੇਜ਼ ਨਹੀਂ ਰੱਖਣਾ, ਫਿਰ ਸਾਡੀ ਬਿਮਾਰੀ ਕਿਵੇਂ ਦੂਰ ਹੋਵੇਗੀ? ਫਿਰ ਮਹਾਰਾਜ ਵੀ ਸਾਨੂੰ ਬਹੁਤ ਪਰਹੇਜ਼ ਦੱਸਦੇ ਨੇ ਭਾਈ। ਕਾਹਦਾ ਦੱਸਦੇ ਨੇ? ਦਵਾਈ ਦਿੰਦੇ ਨੇ ਨਾਮ ਦੀ। ਹਰ ਹਰ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਹਰ ਹਰ ਨਾਮ ਔਖਦ ਮੁਖ ਦੇਵੈ। ਨਾਮ ਦੀ ਦਵਾਈ ਦਿੰਦੇ ਨੇ ਮਹਾਰਾਜ, ਅੱਖਰ ਸਾਡੇ ਹਿਰਦੇ ਵਿੱਚ ਵਸੂਗਾ, ਕਾਟੈ ਜਮ ਕੀ ਫੰਦਾ, ਫਿਰ ਫਾਹੀ ਕੱਟੀ ਜਾਂਦੀ ਹੈ ਜਮਾਂ ਦੀ। ਪਰਹੇਜ਼ ਕਿਹੜਾ ਦੱਸਦੇ ਨੇ ਮਹਾਰਾਜ? ਉਹ ਦੱਸਦੇ ਨੇ ਭਾਈ ਈਰਖਾ, ਦੁਐਪ, ਨਿੰਦਿਆ, ਚੁਗਲੀ, ਮਾੜਾ ਦੇਖਣਾ, ਮਾੜਾ ਕਿਸੇ ਨੂੰ ਕਹਿਣਾ, ਮਾੜੇ ਕੰਮਾਂ ਵੱਲੋਂ ਸ਼ਰਮ ਕਰ, ਪੰਜ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੇ, ਉਹ ਵਸ ਵਿੱਚ ਆ ਜਾਣਗੇ। ਫਿਰ ਪੰਜ ਗਿਆਨ ਇੰਦਰੇ, ਪੰਜ ਭਾਵ ਕਰਮ ਇੰਦਰੇ, ਇਹਨਾਂ ਨੂੰ ਵਸ ਵਿੱਚ ਜਦੋਂ ਸ਼ਬਦ ਦੀ ਆਰਾਧਨਾ ਕਰਾਂਗੇ ਹੋ ਜਾਵੇਗਾ। ਫਿਰ ਦੁਬਿਧਾ ਵਿੱਚ ਮਨ ਨਹੀਂ ਪਵੇਗਾ ਵੀ ਇੱਧਰ ਵਾਗੇ ਇੱਧਰ ਵਾਗੇ। ਭਾਈ ਮੰਝ ਭਾਵ ਲਾਲਾਂ ਵਾਲੇ ਦਾ ਪੁਜਾਰੀ ਸੀ। ਆ ਧਿਆਨ ਦਿਓ, ਜਿਹੜੇ ਹੁਣ ਸਾਡੇ ਨਾ ਲਾਲਾਂ ਵਾਲੇ ਨੂੰ, ਕੋਟ ਵਾਲੇ ਨੂੰ ਮੰਨਦੇ ਨੇ, ਇਤਿਹਾਸ ਦੱਸ ਦਿਓ ਕੋਈ ਉਹਦਾ ਜੇ ਇਤਿਹਾਸ ਹੈਗਾ ਭਾਈ। ਇੱਕ ਹੀ ਹੈ ਇਹ, ਕਿਤੇ ਭਾਈ ਨਿਗਾਹੇ ਵਾਲਾ ਪੀਰ ਬਣਿਆ ਹੋਇਆ, ਕਿਤੇ ਲਾਲਾਂ ਵਾਲਾ ਪੀਰ ਬਣਿਆ ਹੋਇਆ, ਕਿਤੇ ਕੋਟਲੇ ਵਾਲਾ ਪੀਰ ਬਣਿਆ ਹੋਇਆ ਹੈ ਇੱਕ। ਹੁਣ ਉਹਦਾ ਇਹ ਪੁਜਾਰੀ ਸੀ ਭਾਈ ਮੰਝ, ਪਰ ਅੰਦਰੋਂ ਸ਼ਾਂਤੀ ਨਹੀਂ ਆ ਰਹੀ, ਆਨੰਦ ਨਹੀਂ ਆ ਰਿਹਾ। ਬੜੀ ਪੂਜਾ ਕਰਦਾ ਮਾਲਵੇ ਦਾ, ਸ਼ਾਇਦ ਮਾਲਵੇ ਦਾ, ਤੇ ਕਹਿੰਦੇ ਲੋਕਾਂ ਨੂੰ ਪੀਰ ਨਿਗਾਹੇ ਲੈ ਕੇ ਜਾਂਦਾ ਉਹਨਾਂ ਦੀ ਆਏ ਸਾਲ, ਜਿਵੇਂ ਲੋਕ ਯਾਤਰਾਵਾਂ ਨਹੀਂ ਕਰਾਉਂਦੇ, ਜਿਵੇਂ ਚਾਲੇ ਜਾਂਦੇ ਸੀ ਭਾਈ ਅੱਗੇ ਦੇਵੀਆਂ ਤੇ, ਜਾਂ ਹੁਣ ਵੀ ਜਾਂਦੇ ਨੇ, ਚਲੋ ਆਪੋ ਆਪਣੀ ਸ਼ਰਧਾ ਹੈ। ਤੇ ਅੰਦਰੋਂ ਹੁਣ ਆਨੰਦ ਨਹੀਂ ਆ ਰਿਹਾ, ਜਿਹੜੀ ਖੋਜ ਨੂੰ ਭਾਲ ਰਿਹਾ ਉਹ ਨਹੀਂ ਮਿਲ ਰਹੀ। ਆਪਾਂ ਵੀ ਕਹਿ ਰਹੇ ਨਾ, ਜਿਵੇਂ ਹੁਣ ਆਪਾਂ ਕਹਿ ਦਈਏ ਵੀ ਸਾਨੂੰ ਕਿਤੇ ਥਾਂ ਥਾਂ ਤੇ ਫਿਰ ਲੈ ਕੇ ਤੋਂ ਭਲਾ ਨਹੀਂ ਹੋ ਰਿਹਾ ਸਾਡਾ, ਅਸੀਂ ਇਹ ਕਹਿੰਦੇ ਹਾਂ। ਹੁਣ ਉਹਨੂੰ ਅੰਦਰੋਂ ਆਨੰਦ ਨਹੀਂ ਆ ਰਿਹਾ ਵੀ ਸੱਚ ਨਾਲ ਹੀ ਨਾ ਜੁੜਿਆ ਹੋਇਆ। ਜਦੋਂ ਸੱਚ ਨਾਲ ਜੁੜ ਜਾਂਦਾ ਬੰਦਾ, ਫਿਰ ਆਨੰਦ ਹੀ ਆਨੰਦ ਹੈ। ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਉਹ ਤਾਂ ਆਨੰਦ ਫਿਰ ਗੁਰੂ ਤੋਂ ਮਿਲਣਾ, ਗੁਰੂ ਗ੍ਰੰਥ ਸਾਹਿਬ ਤੋਂ ਮਿਲਣਾ ਹੈ।
ਤੇ ਹੁਣ ਕਹਿੰਦੇ ਜਾਣਾ, ਜਦੋਂ ਇਹ ਲਾਲਾਂ ਵਾਲੇ ਦਾ ਪੁਜਾਰੀ ਸੀ, ਹੁਣ ਕਿਸੇ ਰੱਬ ਦੇ ਪਿਆਰੇ ਦੇ ਗੁਰਸਿੱਖ ਦੇ ਦਰਸ਼ਨ ਹੋਏ। ਗੁਰੂ ਅਰਜਨ ਦੇਵ ਜੀ ਮਹਾਰਾਜ ਹਰਿਮੰਦਰ ਸਾਹਿਬ ਜੋਤ ਜਗਾਉਂਦੇ ਨੇ, ਉਹਨਾਂ ਦਾ ਗੁਰਸਿੱਖ ਮਿਲਿਆ ਕੋਈ ਭਾਈ, ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੈ ਮਿੱਤਰ ਸਾਡੜੇ ਸੇਈ, ਹਉ ਢੁੰਢੇਂਦੀ ਜੱਗ ਸਵਾਇਆ ਜਨ ਨਾਨਕ ਵਿਰਲੇ ਕੇਈ। ਕੋਈ ਮਿਲ ਜਾਵੇ ਰੱਬ ਦਾ ਪਿਆਰਾ ਜਿਹੜਾ ਸਾਨੂੰ ਪ੍ਰਮਾਤਮਾ ਨਾਲ ਮਿਲਾ ਦੇਵੇ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਖੋ ਸੁਬਰਸਨਾ ਦੀਜੈ ਪ੍ਰਾਣ ਅਕੋਰ। ਆਪਣੇ ਪ੍ਰਾਣਾਂ ਦਾ ਵੀ ਤਿਆਗ ਕਰਦੀ ਹੈ। ਪਾਤਸ਼ਾਹ ਕਹਿੰਦੇ ਜਿਹੜਾ ਸਾਨੂੰ ਪਰਮਾਤਮਾ ਨਾਲ ਮਿਲਾ ਦੇਵੇ। ਹੁਣ ਖੋਜ ਹੈ ਭਾਈ, ਉੱਠ ਬਜੀਜਾ ਸੁੱਤਿਆ, ਦੁਨੀਆ ਵੇਖਣ ਜਾ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ ਤੂੰ ਵੀ ਬਖਸ਼ਿਆ ਜਾ। ਜੇ ਕੋਈ ਰੱਬ ਦਾ ਬਖਸ਼ਿਆ ਹੋਇਆ ਮਿਲ ਜਾਵੇ ਨਾ, ਤਾਂ ਭਾਈ ਅਸੀਂ ਵੀ ਬਖਸ਼ੇ ਜਾਵਾਂਗੇ। ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ,
ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ।
ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ।
ਜੀ ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ।
ਤੂੰ ਵੀ ਬਖਸ਼ਿਆ ਜਾਵੇਂਗਾ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ।
ਤੂੰ ਵੀ ਬਖਸ਼ਿਆ
ਜਾਵੇਂਗਾ ਕੋਈ
ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ।
ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ।
ਜੀ ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ।
ਕੋਈ ਜਨ ਹਰ ਸਿਉ ਦੇਵੈ ਜੋਰ, ਵੀ ਜੋੜ ਦੇਵੇ ਕੋਈ ਪਰਮਾਤਮਾ ਦੇ ਨਾਲ। ਸਾਨੂੰ ਬਿਰਲੇ ਹੀ ਹੋਣਗੇ ਜਿਹੜੇ ਜੋੜਨ ਵਾਲੇ ਨੇ, ਨਹੀਂ ਤਾਂ ਭਾਈ ਸਾਨੂੰ ਜ਼ਿਆਦਾਤਰ ਤੇ ਕਹਿਣਗੇ ਫਲਾਣੀ ਜਗ੍ਹਾ ਤੇ ਚੌਂਕੀ ਲਾਉਂਦਾ, ਉੱਥੇ ਪੁੱਛ ਲਓ, ਮਾਫ ਕਰਿਓ ਸਾਡੀਆਂ ਮਾਤਾਵਾਂ ਜ਼ਿਆਦੇ ਕਹਿੰਦੀਆਂ ਨੇ ਗੱਲਾਂ, ਫਲਾਣੀ ਜਗ੍ਹਾ ਪੁੱਛਿਆ ਦਿੰਦਾ ਕੋਈ, ਫਲਾਣੀ ਜਗ੍ਹਾ ਚੌਂਕੀ ਲਾਉਂਦਾ, ਉੱਥੇ ਜਾ ਕੇ ਦੇਖ ਆਓ। ਕੋਈ ਨਹੀਂ ਕਹਿੰਦਾ ਭਾਈ ਗੁਰਦੁਆਰਾ ਸਾਹਿਬ ਜਾ, ਬਾਣੀ ਪੜ੍ਹ ਲੈ, ਸੇਵਾ ਕਰ ਲੈ, ਤੇਰਾ ਭਲਾ ਹੋ ਜਾਵੇਗਾ। ਹੁਣ ਭਾਈ ਮੰਝ ਨੂੰ ਰੱਬ ਦਾ ਪਿਆਰਾ ਮਿਲਿਆ, ਇੱਥੋਂ ਆਪਾਂ ਵਿਚਾਰ ਕੱਲ੍ਹ ਨੂੰ ਆਰੰਭ ਕਰਾਂਗੇ, ਇੱਥੋਂ ਹੀ, ਮਾਫ ਵੀ ਕਰਿਓ ਕਿਉਂਕਿ ਸਮਾਂ ਫਿਰ ਜ਼ਿਆਦਾ ਉੱਪਰ ਚਲਿਆ ਜਾਂਦਾ ਭਾਈ। ਤੇ ਅੱਜ ਉੱਥੇ ਭਾਈ ਭੋਗ ਵੀ ਪੈਣੇ ਨੇ, ਸੰਗਤਾਂ ਨੂੰ ਬੇਨਤੀ ਹੈ ਅਸਥਾਨਾਂ ਤੇ, ਸ਼ਹੀਦਾਂ ਦੇ ਸਥਾਨਾਂ ਤੇ ਉੱਥੇ ਵੀ ਪਹੁੰਚਣ ਦੀ ਕਿਰਪਾਲਤਾ ਕਰਿਓ। ਜਿਨ੍ਹਾਂ ਦੁੱਧ ਦੀਆਂ ਦਾਤਾਂ ਬਖਸ਼ੀਆਂ, ਦੁੱਧ ਪਹੁੰਚਾਉਣ ਦੀ ਕਿਰਪਾਲਤਾ ਕਰਿਓ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਕਾ ਪਾਇਆ ਸਾਹਿਜ ਸੇਤੀ ਮਨ ਵੱਜੀਆਂ ਬਾਧਾਈਆਂ।
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ।
ਸਭ ਦੋਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ,
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰਿਓ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ,
ਘਰ ਤਾ ਤੇਰਾ ਸਭ ਕਿਛ ਹੈ ਜਿਸ ਦੇਹ ਸੋ ਪਾਵੈ।
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ।
ਨਾਮ ਜਿਨ ਕੈ ਮਨ ਵਸਿਆ ਬਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ ਸਾਚਾ।
ਨਾਮ ਮੇਰਾ ਆਧਾਰ ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ।
ਕਰ ਸਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰੂ ਤੋਂ, ਜਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ ਸਤ।
ਨਾਮ ਮੇਰਾ ਆਧਾਰੋ, ਬਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ।
ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ।
ਆਨੰਦ ਸੁਣੋ ਬੜ ਭਾਗੀ ਹੋ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।